ਕੀ ਹੈ ਜੀ ਪੂਰਾ ਮਾਮਲਾ ਜੀ?
ਮਿਤੀ ਛੱਬੀ ਗਿਆਰਾਂ ਚੌਵੀ ਨੂੰ ਸ਼੍ਰੀ ਮਾਨਵ ਮਨੀ ਨਾਂ ਦਾ ਵਿਅਕਤੀ, ਜੋ ਕਿ ਸਿਰਾਜਗੰਜ ਦਾ ਰਹਿਣ ਵਾਲਾ ਹੈਗਾ, ਉਹਨਾਂ ਨੇ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਚਾਰ ਨੂੰ ਆਪਣਾ ਇੱਕ ਬਿਆਨ ਤਹਿਰੀਰ ਕਰਾਇਆ ਸੀ ਕਿ ਉਹ ਜਿਹੜਾ ਹੈਗੇ ਇੱਕ ਮਨੀ ਢਾਬਾ ਨਾਮ ਦਾ ਜਿਹੜਾ ਹੈਗਾ ਇੱਕ ਢਾਬਾ ਚਲਾ ਰਹੇ ਹੈਗੇ ਨੇ, ਜਿਹੜਾ ਹੈਗਾ ਵੇ ਸਰਕਾਰੀ ਸਕੂਲ ਦੇ ਲਾਗੇ ਹੈ। ਤੋਂ ਮਿਤੀ ਵੀਹ ਗਿਆਰਾਂ ਚੌਵੀ ਨੂੰ ਉਹਨਾਂ ਦੇ ਢਾਬੇ ਦੇ ਉੱਤੇ ਕੋਈ ਅੱਠ ਦਸ ਬੰਦੇ ਜਿਹੜੇ ਹੈਗੇ ਨੇ ਉਹ ਆਏ ਤੇ ਆ ਕੇ ਉਹਨਾਂ ਦੇ ਨਾਲ ਝਗੜਾ ਕਰਨ ਲੱਗੇ ਕਿ ਤੁਹਾਡੇ ਢਾਬੇ ਤੋਂ ਅਸੀਂ ਕੋਈ ਸਬਜ਼ੀ ਲੈ ਕੇ ਗਏ ਸੀ, ਉਹਦੇ ਵਿੱਚ ਸੁੰਡੀ ਨਿਕਲੀ ਹੈ। ਤਾਂ ਉਸ ਟਾਈਮ ਜਿਹੜੇ ਢਾਬੇ ਦੇ ਉੱਤੇ ਜਿਹੜਾ ਮਾਨਵ ਹੈਗਾ ਵਾ, ਉਹਦੇ ਫਾਦਰ ਜਿਹੜੇ ਅਨਿਲ ਕੁਮਾਰ ਵੀ ਉੱਥੇ ਮੌਕੇ 'ਤੇ ਸੀ ਤੇ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਇਹ ਚੀਜ਼ ਤੁਸੀਂ ਸਾਨੂੰ ਦਿਖਾ ਦਿਓ, ਅਸੀਂ ਦੇਖ ਲੈਂਦੇ ਹਾਂ ਕੀ ਹੈ। ਲੇਕਿਨ ਜਿਹੜੇ ਇਹ ਬੰਦੇ ਸੀਗੇ ਇਹ ਉਹਨਾਂ ਦੇ ਨਾਲ ਜ਼ਿਆਦਾ ਬਦਕਲਾਮੀ ਕਰਨ ਲੱਗੇ ਤੇ ਉਹਨਾਂ ਨੂੰ ਹਰਾਸਮੈਂਟ ਕਰਨ ਲੱਗੇ। ਇਹ ਜਿਹੜਾ ਮਦਈ ਮੁਕੱਦਮਾ ਦਾ ਫਾਦਰ ਸੀ ਅਨਿਲ ਕੁਮਾਰ, ਜਿਹੜਾ ਕਿ ਹਾਰਟ ਪੇਸ਼ੈਂਟ ਸੀਗਾ, ਉਹਦੇ ਨਾਲ ਜਦੋਂ ਇਹਨਾਂ ਨੇ ਜ਼ਿਆਦਾ ਬਦਕਲਾਮੀ ਕੀਤੀ ਹੈਗੀ ਹੈ ਤਾਂ ਉਹ ਇੱਕਦਮ ਘਬਰਾ ਗਿਆ ਤੇ ਉਹਦੀ ਜਿਹੜੀ ਹੈਗੀ ਸਿਹਤ ਅਚਾਨਕ ਖਰਾਬ ਹੋ ਗਈ। ਤੇ ਇਹ ਜਿਹੜਾ ਹੈਗਾ ਇਸ ਹੰਗਾਮੇ ਦੇ ਵਿੱਚ ਜਿਹੜਾ ਮੇਨ ਤੌਰ ਦੇ ਉੱਤੇ ਇੱਕ ਦੀਪਕ ਕੁਮਾਰ ਏਲੀਅਸ ਦੀਪੂ ਨਾਂ ਦਾ ਲੜਕਾ ਸੀਗਾ, ਜਿਹੜਾ ਇਸ ਮੌਬ ਨੂੰ ਲੀਡ ਕਰਦਾ ਸੀਗਾ, ਤੇ ਨਾਲ ਕੁਝ ਜਿਹੜੇ ਹੈਗੇ ਨੇ ਕੋਈ ਪੋਰਟਲਸ ਤੇ ਪ੍ਰੈਸ ਰਿਪੋਰਟਰਸ ਵਗੈਰਾ ਸੀਗੇ, ਜਿਹੜੇ ਕਿ ਉਹਨੂੰ ਵੀਡੀਓ ਬਣਾ ਕੇ ਕਮੈਂਟਰੀ ਤੌਰ ਦੇ ਉੱਤੇ ਆਨਰ ਨੂੰ ਜਿਹੜੇ ਆ ਹੈਰਸ ਕਰ ਰਹੇ ਸੀ। ਤਾਂ ਇਹਨਾਂ ਦੇ ਝਗੜੇ ਤੋਂ ਕੁਝ ਟਾਈਮ ਬਾਅਦ ਹੀ ਜਿਹੜੀ ਹੈਗੀ ਆ ਅਨਿਲ ਕੁਮਾਰ, ਜਿਹੜਾ ਕਿ ਹਾਰਟ ਪੇਸ਼ੈਂਟ ਸੀਗਾ, ਆਨਰ ਸੀਗਾ ਉਸ ਢਾਬੇ ਦਾ, ਉਹਦੀ ਡੈਥ ਹੋ ਗਈ। ਤੋ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਮੁੱਖ ਅਫਸਰ ਥਾਣਾ ਵੱਲੋਂ ਡਿਵੀਜ਼ਨ ਚਾਰ ਵੱਲੋਂ ਇੱਕ ਸੌ ਇੱਕੀ ਨੰਬਰ ਮੁਕੱਦਮਾ ਜਿਹੜਾ ਹੈਗਾ ਛੱਬੀ ਗਿਆਰਾਂ ਚੌਵੀ ਨੂੰ ਅਸੀਂ ਜਿਹੜਾ ਹੈਗਾ ਇੱਕ ਸੌ ਪੰਜ ਜੀਵਨ ਤਿੰਨ ਬੀ ਐਨ ਐਸ ਦੇ ਤਹਿਤ ਦਰਜ ਰਜਿਸਟਰ ਕੀਤਾ ਸੀਗਾ, ਉਹ ਜਿਹਦੇ ਵਿੱਚ ਮੁੱਖ ਮੁਲਜ਼ਮ ਕੱਲ੍ਹ ਅਸੀਂ ਜਿਹੜਾ ਹੈਗਾ ਦੀਪਕ ਕੁਮਾਰ ਦੀਪੂ ਨੂੰ ਜਿਹੜਾ ਅਸੀਂ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ ਵਾ, ਤੇ ਬਾਕੀ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਆ ਉਹ ਉਹਨਾਂ ਨੂੰ ਅਸੀਂ ਸੀਸੀਟੀਵੀ ਫੁਟੇਜ ਦੇ ਜ਼ਰੀਏ ਉਹਨਾਂ ਨੂੰ ਸ਼ਨਾਖਤ ਕਰ ਰਹੇ ਹੈਗਾ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ।
ਕੀ ਹੈ ਜੀ ਪੂਰਾ ਮਾਮਲਾ ਜੀ?
ਮਿਤੀ ਛੱਬੀ ਗਿਆਰਾਂ ਚੌਵੀ ਨੂੰ ਸ਼੍ਰੀ ਮਾਨਵ ਮਨੀ ਨਾਂ ਦਾ ਵਿਅਕਤੀ, ਜੋ ਕਿ ਸਿਰਾਜਗੰਜ ਦਾ ਰਹਿਣ ਵਾਲਾ ਹੈਗਾ, ਉਹਨਾਂ ਨੇ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਚਾਰ ਨੂੰ ਆਪਣਾ ਇੱਕ ਬਿਆਨ ਤਹਿਰੀਰ ਕਰਾਇਆ ਸੀ ਕਿ ਉਹ ਜਿਹੜੇ ਹੈਗੇ ਇੱਕ ਮਨੀ ਢਾਬਾ ਨਾਮ ਦਾ ਜਿਹੜਾ ਹੈਗਾ ਇੱਕ ਢਾਬਾ ਚਲਾ ਰਹੇ ਹੈਗੇ ਨੇ, ਜਿਹੜਾ ਹੈਗਾ ਵੇ ਸਰਕਾਰੀ ਸਕੂਲ ਦੇ ਲਾਗੇ ਹੈ। ਤੋਂ ਮਿਤੀ ਵੀਹ ਗਿਆਰਾਂ ਚੌਵੀ ਨੂੰ ਉਹਨਾਂ ਦੇ ਢਾਬੇ ਦੇ ਉੱਤੇ ਕੋਈ ਅੱਠ ਦਸ ਬੰਦੇ ਜਿਹੜੇ ਹੈਗੇ ਨੇ ਉਹ ਆਏ ਤੇ ਆ ਕੇ ਉਹਨਾਂ ਦੇ ਨਾਲ ਝਗੜਾ ਕਰਨ ਲੱਗੇ ਕਿ ਤੁਹਾਡੇ ਢਾਬੇ ਤੋਂ ਅਸੀਂ ਕੋਈ ਸਬਜ਼ੀ ਲੈ ਕੇ ਗਏ ਸੀ, ਉਹਦੇ ਵਿੱਚ ਸੁੰਡੀ ਨਿਕਲੀ ਹੈ। ਤਾਂ ਉਸ ਟਾਈਮ ਜਿਹੜੇ ਢਾਬੇ ਦੇ ਉੱਤੇ ਜਿਹੜਾ ਮਾਨਵ ਹੈਗਾ ਵਾ, ਉਹਦੇ ਫਾਦਰ ਜਿਹੜੇ ਅਨਿਲ ਕੁਮਾਰ ਵੀ ਉੱਥੇ ਮੌਕੇ 'ਤੇ ਸੀਗੇ ਤੇ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਇਹ ਚੀਜ਼ ਤੁਸੀਂ ਸਾਨੂੰ ਦਿਖਾ ਦਿਓ, ਅਸੀਂ ਦੇਖ ਲੈਂਦੇ ਹਾਂ ਕੀ ਹੈ। ਲੇਕਿਨ ਜਿਹੜੇ ਇਹ ਬੰਦੇ ਸੀਗੇ, ਇਹ ਉਹਨਾਂ ਦੇ ਨਾਲ ਜ਼ਿਆਦਾ ਬਦਕਲਾਮੀ ਕਰਨ ਲੱਗੇ ਤੇ ਉਹਨਾਂ ਨੂੰ ਹਰਾਸਮੈਂਟ ਕਰਨ ਲੱਗੇ। ਇਹ ਜਿਹੜਾ ਮਦਈ ਮੁਕੱਦਮਾ ਦਾ ਫਾਦਰ ਸੀ ਅਨਿਲ ਕੁਮਾਰ, ਜਿਹੜਾ ਕਿ ਹਾਰਟ ਪੇਸ਼ੈਂਟ ਸੀਗਾ, ਉਹਦੇ ਨਾਲ ਜਦੋਂ ਇਹਨਾਂ ਨੇ ਜ਼ਿਆਦਾ ਬਦਕਲਾਮੀ ਕੀਤੀ ਹੈਗੀ ਹੈ ਤਾਂ ਉਹ ਇੱਕਦਮ ਘਬਰਾ ਗਿਆ ਤੇ ਉਹਦੀ ਜਿਹੜੀ ਹੈਗੀ ਸਿਹਤ ਅਚਾਨਕ ਖਰਾਬ ਹੋ ਗਈ। ਤੇ ਇਹ ਜਿਹੜਾ ਹੈਗਾ ਇਸ ਹੰਗਾਮੇ ਦੇ ਵਿੱਚ ਜਿਹੜਾ ਮੇਨ ਤੌਰ ਦੇ ਉੱਤੇ ਇੱਕ ਦੀਪਕ ਕੁਮਾਰ ਏਲੀਅਸ ਦੀਪੂ ਨਾਂ ਦਾ ਲੜਕਾ ਸੀਗਾ, ਜਿਹੜਾ ਇਸ ਮੌਬ ਨੂੰ ਲੀਡ ਕਰਦਾ ਸੀਗਾ, ਤੇ ਨਾਲ ਕੁਝ ਜਿਹੜੇ ਹੈਗੇ ਨੇ ਕੋਈ ਪੋਰਟਲਸ ਤੇ ਪ੍ਰੈਸ ਰਿਪੋਰਟਰਸ ਵਗੈਰਾ ਸੀਗੇ, ਜਿਹੜੇ ਕਿ ਉਹਨੂੰ ਵੀਡੀਓ ਬਣਾ ਕੇ ਮੈਂਟਲੀ ਤੌਰ ਦੇ ਉੱਤੇ ਆਨਰ ਨੂੰ ਜਿਹੜੇ ਆ ਉਹ ਹੈਰਸ ਕਰ ਰਹੇ ਸੀ। ਤਾਂ ਇਹਨਾਂ ਦੇ ਝਗੜੇ ਤੋਂ ਕੁਝ ਟਾਈਮ ਬਾਅਦ ਹੀ ਜਿਹੜੀ ਹੈਗੀ ਆ ਅਨਿਲ ਕੁਮਾਰ, ਜਿਹੜਾ ਕਿ ਹਾਰਟ ਪੇਸ਼ੈਂਟ ਸੀਗਾ, ਆਨਰ ਸੀਗਾ ਉਸ ਢਾਬੇ ਦਾ, ਉਹਦੀ ਡੈਥ ਹੋ ਗਈ। ਤੋ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਮੁੱਖ ਅਫਸਰ ਥਾਣਾ ਵੱਲੋਂ ਡਿਵੀਜ਼ਨ ਚਾਰ ਵੱਲੋਂ ਇੱਕ ਸੌ ਇੱਕੀ ਨੰਬਰ ਮੁਕੱਦਮਾ ਜਿਹੜਾ ਹੈਗਾ ਛੱਬੀ ਗਿਆਰਾਂ ਚੌਵੀ ਨੂੰ ਅਸੀਂ ਜਿਹੜਾ ਹੈਗਾ ਇੱਕ ਸੌ ਪੰਜ ਜੀਵਨ ਤਿੰਨ ਬੀ ਐਨ ਐਸ ਦੇ ਤਹਿਤ ਦਰਜ ਰਜਿਸਟਰ ਕੀਤਾ ਸੀਗਾ, ਉਹ ਜਿਹਦੇ ਵਿੱਚ ਮੁੱਖ ਮੁਲਜ਼ਮ ਕੱਲ੍ਹ ਅਸੀਂ ਜਿਹੜਾ ਹੈਗਾ ਦੀਪਕ ਕੁਮਾਰ ਦੀਪੂ ਨੂੰ ਜਿਹੜਾ ਅਸੀਂ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ ਵਾ, ਤੇ ਬਾਕੀ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਆ ਉਹ ਉਹਨਾਂ ਨੂੰ ਅਸੀਂ ਸੀਸੀਟੀਵੀ ਫੁਟੇਜ ਦੇ ਜ਼ਰੀਏ ਉਹਨਾਂ ਨੂੰ ਸ਼ਨਾਖਤ ਕਰ ਰਹੇ ਹੈਗਾ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ।
ਤੁਸੀਂ ਦੇਖ ਰਹੇ ਹੋ Live Punjabi TV.